ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਤੁਸੀਂ ਦੇਖ ਰਹੇ ਹੋ pusa basmti 1509, ਜੋ ਕਿ ਇਹ ਆਪਣਾ ਬੀਜ ਵਾਲਾ ਖੇਤ ਹੈ। ਔਰ ਤੁਸੀਂ ਦੇਖੋ ਕਿਸਾਨ ਵੀਰੋ, ਇਸ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਉੱਚਾ ਨੀਵਾਂ ਬੂਟਾ ਦਿਖਾਈ ਨਹੀਂ ਦੇਵੇਗਾ, ਨਾ ਹੀ ਇਸ ਦੇ ਵਿੱਚ ਕੋਈ ਬੂਟੇ ਸੁੱਕਣ ਵਾਲੀ ਬਿਮਾਰੀ ਦੇਖੋ ਕਿਸਾਨ ਵੀਰੋ ਬਿਲਕੁਲ ਵੀ ਨਹੀਂ ਹੈ, ਨਾ ਹੀ ਇਸ ਦੇ ਵਿੱਚ ਝੰਡਾ ਰੋਗ ਆਪਣੇ ਖੇਤ ਦੇ ਵਿੱਚ ਆਇਆ। ਜਿਹੜੇ ਕਿਸਾਨ ਘੱਟ ਸਮੇਂ ਵਾਲੀ ਬਾਸਮਤੀ ਲਾਉਣਾ ਚਾਹੁੰਦੇ ਨੇ, ਜਿਨ੍ਹਾਂ ਨੇ ਆਲੂ ਦੀ ਜਾਂ ਸਬਜ਼ੀਆਂ ਦੀ ਜਾਂ ਮੱਕੇ ਦੀ ਖੇਤੀ ਕਰਨੀ ਹੁੰਦੀ ਹੈ, ਉਹ ਕਿਸਾਨ ਵੀਰ ਇਸ ਵੀਡੀਓ ਨੂੰ ਧਿਆਨ ਨਾਲ ਦੇਖੋ। ਔਰ ਅਗਰ ਤੁਸੀਂ ਇਹਨਾਂ ਦਾ ਬੀਜ ਖਰੀਦਣਾ ਚਾਹੁੰਦੇ ਹੋ ਤਾਂ ਸਕਰੀਨ ਦੇ ਉੱਪਰ ਦਿੱਤੇ ਹੋਏ ਸਾਡੇ ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਾਡਾ ਪਤਾ ਹੈ ਪਿੰਡ ਨੰਗਲ ਟਾਹਣੀ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ, ਹਰਿਆਣੇ 'ਚ। ਔਰ ਇਹ ਕਿਸਾਨ ਵੀਰੋ, ਜਿਹੜਾ ਬੀਜ ਵਾਲਾ ਖੇਤ ਹੈ, ਬਹੁਤ ਸੋਹਣਾ ਖੜ੍ਹਿਆ। ਦਾਣੇ ਦੀ ਕੁਆਲਿਟੀ ਕਿਆ ਬਾਤ ਹੈ, ਬਹੁਤ ਸੋਹਣੀ ਦਾਣੇ ਦੀ ਕੁਆਲਿਟੀ ਬਣੀ ਹੈ। ਜਿਸ ਵੀ ਵੀਰ ਨੇ ਬੀਜ ਖਰੀਦਣਾ ਹੋਵੇ, ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰੇ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।